ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ, ਇੱਕ ਟੌਪ ਬਰੀਡ ਜਰਸੀ ਆ ਬਾਈ ਗੱਭਣ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ ਬਾਈ।
ਜ਼ਿਲ੍ਹਾ, ਤਹਿਸੀਲ ਬਾਈ, ਨੇੜੇ ਪਿੰਡ ਬਾਈ?
ਨੇੜੇ ਸ਼ਹਿਰ ਬਾਈ ਇੱਕ ਆਪਾਂ ਨੂੰ ਭਦੌੜ ਰਹਿ ਜਾਂਦਾ, ਤਪਾ ਤੇ ਭਾਈ ਰੂਪਾ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 8012481000 ਬਾਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਕਿਹੜਾ ਸੂਆ ਸੂਈ ਵੀ ਹੈ?
ਇਹ ਪਹਿਲਾ ਸੂਆ ਸੂਈ ਆ ਬਾਈ।
ਪਹਿਲਾ ਸੂਆ।
ਹਾਂਜੀ, ਇਹਨੂੰ 4 ਤੋਂ 5 ਦਿਨ ਹੋ ਗਏ ਬਾਈ।
ਕਦੋਂ ਸੂਈ ਆ ਬਾਈ?
ਹਾਂ, ਰਾਤ ਹਾਂ ਵੱਛਾ ਬਾਈ ਮਗਰ।
4 ਤੋਂ 5 ਦਿਨ। ਬੱਚਾ ਕੀ ਹੈ ਬਾਈ ਮਗਰ? ਬੱਚਾ ਬਾਈ।
ਹਾਂਜੀ, ਇਹਦਾ ਬਾਈ ਆਪਣੇ ਕੋਲ 11 ਲੀਟਰ ਬੋਲਾ ਹਾਜ਼ਰ ਹੈ ਬਾਈ।
ਕਿੰਨਾ ਕੁ ਬੌਲਾ ਹਾਜ਼ਰ ਬਾਈ ਹੁਣ? ਠੀਕ ਹੈ ਬਾਈ,
ਹਾਂਜੀ ਹਾਂ, ਬੋਲੇ ਚੋਂ ਨਿਕਲ ਚੱਲੀ 11-12 ਲੀਟਰ ਆਪਾਂ ਦੁੱਧ ਅਗਲੇ ਨੂੰ ਚਵਾ ਦਾਂਗੇ।
ਠੀਕ ਆ।
ਹਾਂ, 11 ਤੋਂ 12।
ਆਰਡਰ ਬੜਾ ਕਮਾਲ ਦਾ ਹਨਾ।
ਹਾਂਜੀ ਬਾਈ, ਹਾਂ
ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਬਾਈ ਫੁੱਲ ਚੰਗੀਆਂ। ਖੋਲੀ ਬਾਈ, ਤੋਰ ਕੇ ਦਿਖਾ ਦੇ।
ਬਿਲਕੁਲ। ਤੋਰ ਕੇ ਦਿਖਾਓ ਸੀਰੇ ਖੋਲ।
ਯਾਦ ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਬਿਲਕੁਲ ਬਾਈ।
ਸੂਈ ਸਵਾਈ ਆ, ਬੌਲੇ ਤੇ ਹਾਜ਼ਰ ਆ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ ਬਾਈ। ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ ਬਾਈ। ਫੇਸ ਦੇਖੋ ਬਾਈ ਕਰਮ ਵਾਲੀ ਦਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਤੇ ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਬਾਈ ਤਕਰੀਬਨ 2:30 ਵੱਜ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਠੰਡੀ ਸੀਲ ਆ ਬਾਈ, ਧਾਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ, ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਜਿਹੜੀਆਂ ਮਾਰ ਕੇ ਦਿਖਾ ਦੇਂਗੇ। ਥਣ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ। ਬਾਕੀ ਧਾਰਾਂ ਮਾਰ ਕੇ ਦਿਖਾ ਦਿੰਦੇ, ਦੋਨੇ ਤਿੰਨੇ ਪਾਸੋਂ ਲੇਵਾ ਦਿਖਾ ਦਿੰਦੇ।
ਹਾਂਜੀ ਹਾਂ ਬਾਈ, ਹਾਂ ਹਾਂਜੀ ਹਾਂ ਹਾਂ।
ਪਿਛਾਂ ਤੋਂ ਵੀ ਦੇਖੋ ਬਾਈ, ਲੇਵਾ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ।
ਆਦਾ ਬੱਚਾ ਛੱਡਣ ਨਹੀਂ ਦੇਣਾ ਮਾੜਾ ਇਹਨਾਂ ਉਹਦੀ।
ਲੈ ਕਿਆ ਬਾਤ।
ਪਹਿਲਾਂ ਆਪਾਂ ਬੰਨਦੇ ਬੰਨਦਿਆਂ ਤੋਂ ਨਾ ਬੱਚਾ ਉਧਰ ਜਾ ਵੜਿਆ, ਮੂੰਹ ਪਾ ਗਿਆ।
ਠੀਕ ਆ। ਸਹੀ ਆ ਬਾਈ।
ਹਾਂ
ਲੈ ਬਾਈ ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ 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 ਬਾਈ, ਕੋਈ ਚੱਕਰ ਹੀ ਨਹੀਂ, ਮੈਂ ਕਿਹਾ ਯਾਰ ਟਾਈਮ ਦਾ ਕੋਈ ਫਿਕਰ ਹੀ ਨਹੀਂ, ਗੱਲ ਮਤਲਬ ਨਹੀਂ ਕੋਈ ਹਨਾ।
ਠੀਕ ਆ ਬਾਈ, ਠੀਕ।
ਹਾਂ ਹਾਂ ਹਾਂ, ਟਾਈਮ ਦਾ ਕੋਈ ਫਿਕਰ ਨਹੀਂ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ।
ਚੋਣ ਦੇਖੋ, ਚਵਾਈ ਬਾਈ ਬੜੀ ਚੰਗੀ ਆ ਹਨਾ, ਕਿਆ ਬਾਤ ਆ। ਮੋਟੀ ਮੋਟੀ ਧਾਰ, ਉਂਗਲ ਵਰਗੀ ਧਾਰ ਆ ਲੈ, ਇਹਨੂੰ ਆਪਾਂ ਗੰਨੇ ਵਰਗੀ ਧਾਰ ਕਹਿੰਦੇ ਨੇ।
ਬਿਲਕੁਲ ਬਾਈ, ਹਾਂਜੀ ਬਿਲਕੁਲ ਬਾਈ, ਬਿਲਕੁਲ
ਚਵਾਈ ਚੁਈ ਫੁੱਲ ਚੰਗੀ ਆ ਲੈ, ਕਿਆ ਬਾਤ। ਚੋਣ ਬੜਾ ਕਮਾਲ ਦਾ ਲੱਗਿਆ ਹਨਾ ਬਾਈ। ਲੈ ਧਾਰ ਦੇਖੋ ਬਾਈ ਪੈਂਦੀ, ਕਿਆ ਬਾਤ ਆ।
ਬਿਲਕੁਲ ਬਾਈ,
ਚਵਾਈ ਚੁਈ ਤਾਂ ਨੰਬਰ 1 ਆ ਗਈ। ਬਾਕੀ ਦੁੱਧ ਵੀ ਚਿੱਟਾ ਯਾਰ, ਫੈਂਟ ਵਾਲਾ ਦੁੱਧ ਆ ਹਨਾ ਬਾਈ।
ਬਿਲਕੁਲ ਬਾਈ, ਬਿਲਕੁਲ। ਬਸ ਆ ਗਈ ਬਾਈ।
ਤੇ ਮੁੱਲ ਕੀ ਆ ਵੀਰੇ ਦਾ ਜਾਇਜ਼?
ਮੁੱਲ ਬਾਈ ਲੈਣ ਦੇਣ ਵਾਲਾ 47,000 ਰੁਪਇਆ ਡਾਕਟਰ ਸਾਹਿਬ।
ਮਾਨਤਾਨ ਹੋ ਜੀ।
ਹਾਂਜੀ, ਵਿੱਚੋਂ ਮਾਨਤਾਨ ਹੋ ਜੂਗਾ ਜੀ।
ਠੀਕ ਆ, 47,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਮੇਰੇ ਫੋਨ ਤੇ ਫੋਨ ਆ ਗਿਆ ਸੀਗਾ ਜੀ ਡਾਕਟਰ ਸਾਹਿਬ।
ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ?
ਹਾਂਜੀ ਬਾਈ, ਇਹ ਜਰਸੀ ਹੈ ਬਾਈ, ਪੰਜਾਬ ਵਾਲੀ।
ਠੀਕ ਆ।
ਹਾਂਜੀ ਹਾਂ, ਇਹ ਪਲੂਣ ਸੂੰਦੀ ਆ ਬਾਈ, ਮੂੰਹੋਂ ਚਾਰ ਦੰਦ ਹੈ ਜੀ।
ਕਿਹੜਾ ਸੂਆ ਵੀਰੇ? ਕਿੰਨੇ ਦਿਨ ਲੈਂਦੀ ਆ ਬਾਈ? ਠੀਕ ਆ ਬਾਈ, ਮੂੰਹੋਂ ਚਾਰ ਦੰਦ ਬਾਈ, ਪਲੂਣ ਸੂੰਦੀ ਆ।
ਹਾਂਜੀ ਹਾਂ ਹਾਂ
ਤੇ ਥਣ ਬੜਾ ਕਮਾਲ ਦਾ ਲੱਗਿਆ ਹਨਾ।
ਕਬੂਤਰ ਵਰਗੀ ਵੱਛੀ ਹੈ ਬਾਈ।
ਕਿਆ ਬਾਤ ਹੈ ਬਈ, ਕੱਲਾ ਕੱਲਾ ਥਣ, ਪੂਰੀ ਬਿੱਥੀ ਤੇ ਥਣ ਬਈ, ਗੁਲਾਬੀ ਥਣ, ਜਿਵੇਂ ਪਲੂਣ ਸੋਚੇ ਥਣ ਬੜਾ ਚੰਗਾ ਲੱਗਿਆ ਨਾ।
ਹਾਂ, ਕਿਆ ਬਾਤਾਂ ਹੀ ਆ, ਤੁਸੀਂ ਦੇਖੋ ਸਹੀ ਡਾਕਟਰ ਸਾਹਿਬ। ਹਾਂਜੀ ਹਾਂ, ਮੈਂ ਕਿਹਾ ਜੀ ਕਮਾਲ ਹੀ ਹੈ ਬਸ ਬਾਬੇ ਦੀ ਕਿਰਪਾ ਨਾਲ।
ਫੇਸ ਦੇਖੋ, ਫੇਸ ਵੀ ਬੜਾ ਪਿਆਰਾ, ਕਲਰ ਬਹੁਤ ਚੰਗਾ, ਮੰਗ ਇੰਨੀ ਕਾ ਵੀ ਮਿਲਦਾ ਬਹੁਤ ਘੱਟ ਆ ਬਈ, ਡਿਮਾਂਡ ਬਹੁਤ ਜ਼ਿਆਦਾ ਇਸ ਕਲਰ ਦੀ।
ਹਾਂਜੀ, ਫੇਸ ਫੂਸ ਹਾਂ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਤੋਰ ਕੇ ਦਿਖਾ ਦਿੰਦੇ ਜੀ।
ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ। ਖੋਲ ਦੇ ਬਈ, ਤੋਰ ਕੇ ਦਿਖਾ। ਫੇਸ ਦੇਖੋ ਬਈ, ਟੋਆ ਟੋਆ ਬਹੁਤ ਚੰਗਾ, ਛੋਟਾ ਛੋਟਾ ਕੰਨ, ਯਾਦ ਬਰੀਡ ਕਰਮ ਵਾਲੀ ਤੇ ਫੁੱਲ ਆ ਬਈ।
ਹਾਂਜੀ
ਕੱਲੀ ਕੱਚੀ ਕੱਚੀ ਆ, ਥਣ ਥੁਣ ਕਮਾਲ ਦਾ ਲੱਗਾ ਬਈ।
5 ਦਿਨ ਬਾਕੀ ਆ ਡਾਕਟਰ ਇਹਦੇ, 4 ਤੋਂ 5 ਦਿਨ।
5 ਦਿਨ ਲੈਂਦੀ ਆ, ਠੀਕ ਆ ਬਈ।
ਹਾਂ, ਦੰਦਾਂ 'ਚ ਵੱਛੀ ਆ, ਤੂੰ ਐ ਦੇਖ ਕਬੂਤਰ ਵਰਗੀ ਵੱਛੀ ਹੈ।
ਕਬੂਤਰ ਵਰਗੀ ਵੱਛੀ ਆ, ਸਹੀ ਗੱਲ ਆ।
ਹਾਂ
5 ਕੁ ਦਿਨ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ।
ਹਾਂ ਡਾਕਟਰ, 17 ਕਿਲੋ ਦੁੱਧ ਬੰਦਾ ਕਹੇ ਦੇ ਬਸ ਐ ਵੀ ਪਾਊਗੀ।
ਤੋਰਾ ਤਾਰਾ ਪਾਊਗੀ,
ਹਾਂ, ਐ ਗੱਲ ਹੈ ਵੀ ਬਸ ਆਪਾਂ ਨੂੰ ਕਹੂ ਬੰਦਾ ਵੀ ਹਾਂ ਯਾਰ ਵਾਕਈ ਚੀਜ਼ ਹੈ ਕੋਈ, ਹਨਾ।
ਠੀਕ ਆ।
ਹਾਂ, ਤੋਰਾ ਤਾਰਾ ਦੇਖ ਬੱਚੀ ਦਾ ਬਾਈ।
17 ਲੀਟਰ ਦੁੱਧ ਦੀ ਬਾਈ ਕਹਿੰਦਾ ਤੋਂ ਉਮੀਦ ਕਰਾਂਗੇ।
ਹਾਂ
ਤੋਰਾ ਤਾਰਾ ਕਮਾਲ ਦਾ, ਭਾਂਡਾ ਬਹੁਤ ਚੰਗਾ, ਥਣ ਬੜਾ ਚੰਗਾ, ਚਵਾਈ ਬਹੁਤ ਚੰਗੀ ਨਿਕਲੂ ਬਾਈ।
ਹਾਂ ਬਿਲਕੁਲ ਬਾਈ ਬਿਲਕੁਲ
ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਢਿੱਲਾਂ ਤੋਂ ਐਸਟੀਮੇਟ ਲਾ ਲਿਓ ਲੈ।
ਬਿਲਕੁਲ ਬਾਈ, ਢਿੱਲਾਂ ਬਹੁਤ ਪਈਆਂ ਬਾਈ।
ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੂਣਾ। ਕਿਆ ਬਾਤ, ਲੇਵਾ ਬਹੁਤ ਚੰਗਾ ਹਨਾ ਬਾਈ।
ਹਾਂਜੀ ਬਾਈ ਹਾਂ, ਹਾਂਜੀ ਹਾਂ ਬਾਈ।
ਤੇ ਮੁੱਲ ਕੀ ਆ ਜਾਇਜ਼ ਫਿਰ?
ਮੁੱਲ ਬਾਈ ਬਸ ਇਹਦੇ ਵਿੱਚੋਂ ਐ ਮੰਨ ਕੇ ਚੱਲ 56,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਠੀਕ ਆ ਬਾਈ, 56,000 ਰੁਪਇਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।